ਅੱਠ ਮਈ ਅਠਾਰਾਂ ਸੌ ਸਤਾਸੀ ਈਸਵੀ ਨੂੰ ਸਿੰਘ ਸਭਾ ਲਹਿਰ ਦੇ ਬਹੁਤ ਵੱਡੇ ਮੁਖੀ ਕੰਵਰ Bikramjit Singh Kapurthala ਜੀ ਦੀ ਮੌਤ ਹੋ ਜਾਂਦੀ ਹੈ। ਕੌਣ ਸਨ ਕੰਵਰ ਬਿਕਰਮ ਸਿੰਘ ਕਪੂਰਥਲਾ? ਆਓ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਠਾਰਾਂ ਸੌ ਤਿਹੱਤਰ ਈਸਵੀ ਦੇ ਅੰਦਰ ਇੱਕ ਐਸੀ ਘਟਨਾ ਵਾਪਰੀ ਜਿਸ ਘਟਨਾ ਨੇ ਸਿੱਖ ਆਗੂਆਂ ਦੇ ਹਿਰਦੇ ਵਲੂੰਧਰ ਕੇ ਰੱਖ ਦਿੱਤੇ ਸੀਗੇ। ਉਹਨਾਂ ਦੇ ਹਿਰਦੇ ਛਲਣੀ ਛਲਣੀ ਹੋ ਗਏ ਤੇ ਉਹਨਾਂ ਨੂੰ ਆਪਣੇ ਆਪ ਵਿੱਚ ਕੁਝ ਨਾ ਕੁਝ ਕਮੀਆਂ ਨਜ਼ਰ ਆਈਆਂ। ਉਹ ਕੀ ਘਟਨਾ ਵਾਪਰੀ ਜੀ? ਉਹ ਘਟਨਾ ਇਹ ਵਾਪਰੀ ਕਿ ਚਾਰ ਨੌਜਵਾਨਾਂ ਨੇ ਇਹ ਗੱਲ ਐਲਾਨ ਕਰ ਦਿੱਤੀ ਸੀਗੀ ਕਿ ਅਸੀਂ ਸਿੱਖ ਧਰਮ ਛੱਡ ਕੇ ਈਸਾਈ ਬਣ ਜਾਣਾ ਹੈ। ਉਹ ਦਿਨਾਂ ਦੇ ਵਿੱਚ ਹੀ ਇੱਕ ਚੰਗੇ ਖਾਨਦਾਨਾਂ ਦੇ ਰਾਜ ਘਰਾਣਿਆਂ ਦੇ ਦੋ ਪੁੱਤਰ ਵੀ ਈਸਾਈ ਬਣ ਚੁੱਕੇ ਸੀਗੇ। ਹੁਣ ਜਦੋਂ ਇਹ ਗੱਲ ਸਿੱਖ ਆਗੂਆਂ ਨੂੰ ਪਤਾ ਲੱਗੀ ਤੇ ਉਹਨਾਂ ਸਿੱਖ ਆਗੂਆਂ ਨੇ ਇਹਨਾਂ ਬੱਚਿਆਂ ਤੱਕ ਪਹੁੰਚ ਕੀਤੀ ਤੇ ਉਹਨਾਂ ਬੱਚਿਆਂ ਨੂੰ ਸਿੱਖੀ ਦਾ ਮਹੱਤਵ ਸਮਝਾਇਆ, ਯਾਦ ਕਰਵਾਇਆ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸਾਕਾ, ਯਾਦ ਕਰਵਾਇਆ ਚਾਂਦਨੀ ਚੌਂਕ ਦਾ ਸਾਕਾ, ਯਾਦ ਕਰਵਾਇਆ ਸਰਹੰਦ ਦਾ ਸਾਕਾ, ਚਮਕੌਰ ਦਾ ਸਾਕਾ, ਸਾਰੀਆਂ ਗੱਲਾਂ ਯਾਦ ਕਰਾਈਆਂ ਕਿ ਇੱਥੇ ਸਿੱਖੀ ਦੇ ਵਾਸਤੇ ਬੰਦ ਬੰਦ ਕਟਾਏ ਗਏ, ਖੋਪੜੀਆਂ ਲੁਹਾਈਆਂ ਗਈਆਂ, ਚਰਖੜੀਆਂ ਤੇ ਚੜ੍ਹੇ ਗਏ, ਤੇ ਤੁਸੀਂ ਸਿੱਖੀ ਤੋਂ ਮੁਨਕਰ ਕਿਉਂ ਹੋ ਰਹੇ ਹੋ? ਸਾਰੀਆਂ ਗੱਲਾਂ ਜਦੋਂ ਸਿੱਖ ਆਗੂਆਂ ਨੇ ਚੇਤੇ ਕਰਵਾਈਆਂ ਤਾਂ ਉਹਨਾਂ ਬੱਚਿਆਂ ਨੇ ਇਹ ਕੰਮ ਕਰਨ ਦੇ ਲਈ ਮਨਾ ਕਰ ਦਿੱਤਾ ਕਿ ਅਸੀਂ ਹੁਣ ਕੇਸ ਨਹੀਂ ਕਤਲ ਕਰਾਵਾਂਗੇ, ਅਸੀਂ ਈਸਾਈ ਨਹੀਂ ਬਣਾਂਗੇ, ਅਸੀਂ ਸਿੱਖ ਬਣੇ ਰਵਾਂਗੇ। ਹੁਣ ਜਦੋਂ ਇਹ ਸਾਰੀ ਗੱਲ ਹੋਈ, ਫਿਰ ਕੁਝ ਆਗੂ ਆਪਸ ਦੇ ਵਿੱਚ ਮਿਲ ਕੇ ਬੈਠਦੇ ਆ। ਉਹਨਾਂ ਮਿਲ ਕੇ ਬੈਠੇ ਹੋਏ ਆਗੂਆਂ ਨੇ ਸਿੰਘ ਸਭਾ ਲਹਿਰ ਉਹਨਾਂ ਨੇ ਪੈਦਾ ਕੀਤੀ ਕਿ ਅਸੀਂ ਦੂਰ ਦੁਰੇਡੇ ਤੱਕ ਸਿੱਖੀ ਦਾ ਪ੍ਰਚਾਰ ਕਰਨਾ ਆ, ਸਿੱਖਾਂ ਦੇ ਅੰਦਰ ਸਿੱਖੀ ਨੂੰ ਪੱਕਾ ਕਰਨਾ ਆ, ਜੋ ਅੰਦਰ ਵਹਿਮ ਭਰਮ ਕਰਮ ਕਾਂਡ ਸਿੱਖੀ ਦੇ ਅੰਦਰ ਹੈ ਉਹ ਸਾਰੇ ਅਸੀਂ ਕੱਢਣੇ ਆ। ਇਸ ਗੱਲ ਦੇ ਲਈ ਤੁਰੇ ਹੋਏ ਇਹ ਸਿੰਘ ਸਭਾ ਲਹਿਰ ਦੇ ਮੁਖੀ, ਇਹਨਾਂ ਦੇ ਨਾਲ ਫਿਰ ਹੋਰ ਨਾਮ ਜੁੜਦੇ ਆ, ਗਿਆਨੀ ਦਿੱਤ ਸਿੰਘ ਵਰਗਿਆਂ ਦੇ, ਪ੍ਰੋਫੈਸਰ ਗੁਰਮੁਖ ਸਿੰਘ ਵਰਗਿਆਂ ਦੇ, ਕੰਵਰ ਬਿਕਰਮ ਸਿੰਘ ਕਪੂਰਥਲਾ ਵਰਗਿਆਂ ਦੇ।
ਇਹਨਾਂ ਨੇ ਫਿਰ ਸਿੰਘ ਸਭਾ ਲਹਿਰ ਨੂੰ ਸਾਂਭਿਆ, ਪਰ ਜੋ ਸਿੱਖੀ ਦਾ ਮਹੱਤਵ ਸੀ ਉਹ ਲੋਕਾਂ ਨੂੰ ਸਮਝਾਇਆ। ਜੋ ਧੰਨ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਬਾਣੀ ਦੀ ਫਿਲਾਸਫੀ ਸੀ ਉਹ ਲੋਕਾਂ ਦੇ ਕੰਨਾਂ ਤੱਕ ਪਹੁੰਚਾਈ। ਉਸ ਸਮੇਂ ਆਰਿਆ ਸਮਾਜ ਦਾ ਮੁਖੀ ਦਇਆਨੰਦ ਵਰਗਿਆਂ ਨੂੰ ਮੂੰਹ ਤੋੜ ਜਵਾਬ ਦੇਣ ਵਾਲੇ ਗਿਆਨੀ ਦਿੱਤ ਸਿੰਘ ਸੀਗੇ। ਉਸ ਸਮੇਂ ਅਖਬਾਰਾਂ ਚੱਲਦੀਆਂ ਸੀਗੀਆਂ, ਖਾਲਸਾ ਅਖਬਾਰ, ਗੁਰਮੁਖੀ ਅਖਬਾਰ, ਇਹ ਵੀ ਗਿਆਨੀ ਦਿੱਤ ਸਿੰਘ ਤੇ ਪ੍ਰੋਫੈਸਰ ਗੁਰਮੁਖ ਸਿੰਘ ਦੀ ਦੇਣ ਸੀਗੀ, ਜਿਨ੍ਹਾਂ ਅਖਬਾਰਾਂ ਦੇ ਵਿੱਚ ਸਿੱਖੀ ਦੇ ਪ੍ਰਚਾਰ ਦੀ ਗੱਲ ਹੁੰਦੀ ਤੇ ਸਿੱਖੀ ਦੇ ਵਿਰੋਧੀਆਂ ਦੀ ਵੀ ਗੱਲ ਹੁੰਦੀ, ਲੋਕਾਂ ਨੂੰ ਸਮਝਾਇਆ ਜਾਂਦਾ ਕਿ ਇਹਨਾਂ ਵਿਰੋਧੀਆਂ ਦੇ ਕੋਲੋਂ ਬਚਣਾ ਆ। ਪ੍ਰੋਫੈਸਰ ਗੁਰਮੁਖ ਸਿੰਘ ਹੋਣਾ ਨੇ ਇੱਕ ਬਹੁਤ ਵੱਡਾ ਬੀੜਾ ਚੁੱਕਿਆ ਹੋਇਆ ਸੀਗਾ, ਜਿਹੜੇ ਝੂਠੇ ਸਾਹਿਬਜ਼ਾਦੇ ਬਣੇ ਬੈਠੇ ਸੀਗੇ ਕਿ ਅਸੀਂ ਗੁਰੂ ਕੁਲ ਦੇ ਵਿੱਚੋਂ ਆ, ਝੂਠੇ ਲੋਕ ਜਿਨ੍ਹਾਂ ਦਾ ਸਿੱਖੀ ਦੇ ਨਾਲ ਨੇੜੇ ਤੇੜੇ ਦਾ ਵੀ ਕੋਈ ਵਾਸਤਾ ਨਹੀਂ ਸੀ, ਜਿਹੜੇ ਕਿ ਗੱਦੇ ਲਾ ਕੇ ਗੁਰੂ ਘਰਾਂ ਦੇ ਵਿੱਚ ਬੈਠਦੇ ਹੁੰਦੇ ਸੀ, ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੇ ਬਰਾਬਰ ਗੱਦੇ ਲਾ ਕੇ ਬੈਠਣਾ, ਤੇ ਉਹਨਾਂ ਲੋਕਾਂ ਦਾ ਵੀ ਪਰਦਾ ਫਾਸ਼ ਕੀਤਾ ਪ੍ਰੋਫੈਸਰ ਗੁਰਮੁਖ ਸਿੰਘ ਉਹਨਾਂ ਵਰਗਿਆਂ ਨੇ। ਬਹੁਤ ਵਾਰੀ ਅਦਾਲਤ ਵਿੱਚ ਪੇਸ਼ ਹੋਣਾ ਪੈਣਾ ਤੇ ਕਾਰਵਾਈਆਂ ਹੁੰਦੀਆਂ। ਗਿਆਨੀ ਦਿੱਤ ਸਿੰਘ ਜੀ ਨੂੰ ਬਹੁਤ ਵੱਡਾ ਝਟਕਾ ਲੱਗਦਾ ਕਦੋਂ? ਜਦੋਂ ਪ੍ਰੋਫੈਸਰ ਗੁਰਮੁਖ ਸਿੰਘ ਜੀ ਚੜ੍ਹਾਈ ਕਰ ਜਾਂਦੇ, ਕਿਉਂਕਿ ਉਹਨਾਂ ਨੇ ਇਹਦੇ ਨਾਲ ਸਾਥ ਏਡਾ ਵੱਡਾ ਸੀਗਾ ਸਿੱਖੀ ਦੇ ਪ੍ਰਚਾਰ ਦੇ ਲਈ। ਹਾਲੇ ਪ੍ਰੋਫੈਸਰ ਗੁਰਮੁਖ ਸਿੰਘ ਦੇ ਝਟਕੇ ਚੋਂ ਬਾਹਰ ਹੀ ਨਿਕਲੇ ਤੇ ਜਿਨ੍ਹਾਂ ਦੀ ਯਾਦ ਵਿੱਚ ਆਪਾਂ ਅੱਜ ਬੈਠੇ ਹਾਂ, ਅੱਠ ਮਈ ਅਠਾਰਾਂ ਸੌ ਸਤਾਸੀ ਈਸਵੀ ਨੂੰ ਕੰਵਰ ਬਿਕਰਮ ਸਿੰਘ ਕਪੂਰਥਲਾ, ਜੋ ਕਿ ਸਿੰਘ ਸਭਾ ਲਹਿਰ ਦੇ ਮੁਖੀ ਸੀਗੇ, ਜਿਨ੍ਹਾਂ ਨੇ ਜਾਨ ਤਲੀ ਤੇ ਰੱਖ ਕੇ ਸਿੱਖੀ ਦਾ ਪ੍ਰਚਾਰ ਕੀਤਾ ਆ, ਜਿਨ੍ਹਾਂ ਦੂਰ ਦੁਰੇਡੇ ਜਾ ਕੇ ਸਿੱਖੀ ਦੀ ਗੱਲ ਕੀਤੀ ਹੈ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਗੱਦੇ ਚੁਕਾਏ, ਦਰਬਾਰ ਸਾਹਿਬ ਦੇ ਆਲੇ ਦੁਆਲੇ ਪਰਕਰਮਾ ਦੇ ਵਿੱਚ ਮੂਰਤੀਆਂ ਤੱਕ ਰੱਖੀਆਂ ਗਈਆਂ, ਉਹਨਾਂ ਮੂਰਤੀਆਂ ਨੂੰ ਚੁਕਾਇਆ, ਪਰਕਰਮਾ ਵਿੱਚ ਖੜ ਕੇ ਈਸਾਈ ਲੋਕ ਆਪਣਾ ਪ੍ਰਚਾਰ ਕਰਦੇ ਸੀ, ਉਹਨਾਂ ਦਾ ਵਿਰੋਧ ਕੀਤਾ। ਐਸੇ ਥੰਮ ਸਨ ਕੰਵਰ ਬਿਕਰਮ ਸਿੰਘ ਕਪੂਰਥਲਾ ਸਿੰਘ ਸਭਾ ਲਹਿਰ ਦੇ। ਉਹ ਅੱਜ ਦੇ ਦਿਨ ਅੱਠ ਮਈ ਅਠਾਰਾਂ ਸੌ ਸਤਾਸੀ ਈਸਵੀ ਨੂੰ ਅਕਾਲ ਚਲਾਣਾ ਕਰ ਦਿੰਦੇ ਆ। ਇਹ ਦੂਜਾ ਝਟਕਾ ਲੱਗਦਾ ਆ ਗਿਆਨੀ ਦਿੱਤ ਸਿੰਘ ਉਹਨਾਂ ਨੂੰ। ਹੁਣ ਸੰਗਤ ਜੀ, ਜਿਵੇਂ ਮੈਂ ਪਹਿਲਾਂ ਆਪ ਜੀ ਨੂੰ ਆਖਿਆ ਆ ਕਿ ਸਾਨੂੰ ਉਹਨਾਂ ਅਖੌਤੀ ਬਾਬਿਆਂ ਦੀਆਂ ਬਰਸੀਆਂ ਵੀ ਯਾਦ ਆ, ਜਨਮ ਦਿਹਾੜੇ ਵੀ ਯਾਦ ਆ, ਜਿਨ੍ਹਾਂ ਨੇ ਕਦੇ ਵੀ ਗੁਰਬਾਣੀ ਦੀ ਗੱਲ ਨਹੀਂ ਕੀਤੀ, ਗੁਰਬਾਣੀ ਦੇ ਨਾਮ ਤੇ ਆਪਣੀਆਂ ਦੁਕਾਨਾਂ ਚਲਾਈਆਂ ਆ। ਪਰ ਐਸੇ ਗੁਰੂ ਕੇ ਪਿਆਰੇ ਜਿਨ੍ਹਾਂ ਨੇ ਜਾਨ ਤਲੀ ਤੇ ਰੱਖ ਕੇ ਸਿੱਖੀ ਦਾ ਪ੍ਰਚਾਰ ਕੀਤਾ ਆ, ਕਰਮ ਕਾਂਡਾਂ ਚ ਲੋਕਾਂ ਨੂੰ ਕੱਢਿਆ ਆ, ਜਿਨ੍ਹਾਂ ਨੇ ਸ਼ਬਦ ਨੂੰ ਪਹਿਲ ਦਿੱਤੀ ਹੈ, ਦਰਬਾਰ ਸਾਹਿਬ ਦੀ ਪਰਿਕਰਮਾ ਚ ਮੂਰਤੀਆਂ ਚੁਕਾਈਆਂ, ਈਸਾਈ ਪ੍ਰਚਾਰ ਬੰਦ ਹੋਣਾ, ਗੁਰਦੁਆਰੇ ਵਿੱਚੋਂ ਗੱਦੇ ਚੁਕਾ ਦੇਣੇ, ਜਿਹੜੇ ਨੌਜਵਾਨ ਭਟਕੇ ਸੀਗੇ ਸਿੱਖੀ ਤੋਂ ਉਹਨਾਂ ਨੂੰ ਮੁੜ ਸਿੱਖੀ ਵਿੱਚ ਲੈ ਕੇ ਆਉਣਾ, ਐਸੇ ਪਿਆਰਿਆਂ ਨੂੰ ਅਸੀਂ ਯਾਦ ਹੀ ਨਹੀਂ ਕਰਦੇ। ਸੋ ਬੇਨਤੀ ਮੈਂ ਕਰਦਾ ਹਾਂ ਕਿ ਜ਼ਰੂਰ ਤੁਸੀਂ ਆਪਣੇ ਬੱਚਿਆਂ ਨੂੰ ਸਿੱਖੀ ਦੇ ਇਹਨਾਂ ਆਗੂਆਂ ਦੇ ਬਾਰੇ ਜ਼ਰੂਰ ਜਾਣਕਾਰੀ ਦਿਓ। ਸੋ ਫੇਰ ਬੇਨਤੀ ਕਰਦੇ ਹਾਂ ਕਿ ਅੱਜ ਦੇ ਦਿਨ ਅੱਠ ਮਈ ਅਠਾਰਾਂ ਸੌ ਸਤਾਸੀ ਈਸਵੀ ਨੂੰ ਕੰਵਰ ਬਿਕਰਮ ਸਿੰਘ ਕਪੂਰਥਲਾ ਜੀ ਅਕਾਲ ਚਲਾਣਾ ਕਰ ਜਾਂਦੇ ਆ, ਉਹਨਾਂ ਦੀ ਮੌਤ ਹੋ ਜਾਂਦੀ ਹੈ, ਜੋ ਕਿ ਸਿੰਘ ਸਭਾ ਲਹਿਰ ਦੇ ਮੁਖੀ ਸਨ, ਆਗੂ ਸਨ, ਜਿਨ੍ਹਾਂ ਨੇ ਲੰਮਾ ਸਮਾਂ ਸਿੱਖੀ ਦਾ ਪ੍ਰਚਾਰ ਕੀਤਾ ਆ ਤੇ ਸ਼ਬਦ ਗੁਰੂ ਨੂੰ ਪਹਿਲ ਦਿੱਤੀ ਹੈ ਤੇ ਗੁਰੂ ਨਾਨਕ ਬਾਬੇ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਚਾਰ ਕਰਕੇ ਸਿੱਖੀ ਦੇ ਵਿਹੜੇ ਨੂੰ ਵਧਾਇਆ। ਤੇ ਜੋ ਸਿੱਖੀ ਦੇ ਵਿਹੜੇ ਵਿੱਚੋਂ ਮੁਨਕਰ ਹੋ ਚੁੱਕੇ ਨੌਜਵਾਨ ਸੀਗੇ, ਜੋ ਲੋਕ ਭਟਕ ਚੁੱਕੇ ਸੀਗੇ, ਕਰਮ ਕਾਂਡਾਂ 'ਚ ਪੈ ਚੁੱਕੇ ਸੀਗੇ, ਉਹਨਾਂ ਨੂੰ ਵਾਪਸ ਸਿੱਖੀ ਦੇ ਵਿਹੜੇ ਵਿੱਚ ਲਿਆਂਦਾ ਸੀਗਾ। ਇਹ ਦੇਣ ਸੀਗੀ ਕੰਵਰ ਬਿਕਰਮ ਸਿੰਘ ਕਪੂਰਥਲਾ ਜੀ ਦੀ। ਸੋ ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਮੈਂ ਆਸ ਕਰਦਾ ਹਾਂ ਕਿ ਤੁਹਾਨੂੰ ਰੋਜ਼ ਦਾ ਇਤਿਹਾਸ ਦੇ ਵਰਕਿਆਂ ਚੋਂ ਕੁਝ ਨਾ ਕੁਝ ਨਵਾਂ ਮਿਲਦਾ ਆ। ਉਹ ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਜੀ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।